ਸਰ, ਚੇਤਨਾ ਮਾਰਚ ਨਾਲ ਸੰਬੰਧਿਤ ਜੋ ਸਿੱਖ ਆਗੂ ਨੇ ਜਾਂ ਕੁਛ ਉਹਨਾਂ ਨੂੰ ਕੋਈ ਰਾਉਂਡ ਅਪ ਵੀ ਕੀਤਾ ਗਿਆ ਜਾਂ ਉਹਨੂੰ ਘਰ ਵਿੱਚ ਉਹਨਾਂ ਨੂੰ ਨਜ਼ਰਬੰਦ ਵੀ ਰੱਖਿਆ ਗਿਆ ਹੈ?
ਹਾਂ, ਕੁਝ ਬੰਦਿਆਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ 'ਚ ਲਿਆ ਗਿਆ ਹੈ ਤਾਂ ਕਿ ਮਾਹੌਲ ਖਰਾਬ ਨਾ ਕਰਨ ਪੰਜਾਬ ਦਾ। ਉਸ ਕਰਕੇ ਅਸੀਂ ਸਮਝਦੇ ਹਾਂ ਕਿ ਜਿਹੜੀ ਪੰਜਾਬ ਦੀ ਸ਼ਾਂਤੀ ਹੈ, ਇਹਨੂੰ ਬਹਾਲ ਰੱਖਣ ਲਈ ਕੋਈ ਅਗਰ ਪ੍ਰੀਵੈਂਟਿਵ ਐਕਸ਼ਨ ਲੈਣਾ ਪਵੇ ਤਾਂ ਲੈਣਾ ਪੈਂਦਾ ਪੁਲਿਸ ਨੂੰ। ਕਦੀ ਵੀ ਪੰਜਾਬ ਪੁਲਿਸ ਕਿਸੇ ਵੀ ਧਾਰਮਿਕ ਸਥਾਨ ਦੇ ਵਿੱਚ ਅੰਦਰ ਵੜ ਕੇ ਕਦੀ ਕਿਸੇ ਨੂੰ ਅਰੈਸਟ ਨਹੀਂ ਕਰਦੀ। ਬਾਕੀ ਜੇ ਕਾਹਨ ਸਿੰਘ ਵਾਲੇ ਨੂੰ ਫੜਨਾ ਹੁੰਦਾ ਤਾਂ ਸੜਕ ਤੇ ਆਉਂਦੇ ਨੂੰ ਫੜ ਲੈਂਦੇ, ਉਹ ਕਿਹੜਾ ਬਾਈ ਏਅਰ ਆ, ਕਿਤੇ ਵੀ ਫੜ ਸਕਦੇ ਸੀ। ਸਾਡੇ 50 ਨਾਕੇ ਨਾਕੇ ਰਸਤੇ ਦੇ ਵਿੱਚ। ਇਹ ਝੂਠੇ ਇਲਜ਼ਾਮ ਨੇ।
ਅੰਮ੍ਰਿਤਪਾਲ ਸਿੰਘ ਦੀ ਰਿਹਾਈ ਅਤੇ ਉਹਨੂੰ ਪੰਜਾਬ ਵਿੱਚ ਸ਼ਿਫਟ ਕਰਨ ਲਈ ਅੱਜ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਸਿੱਖ ਕੌਮ ਦੇ ਚੌਥੇ ਤਖਤ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਚੇਤਨਾ ਮਾਰਚ ਦੀ ਸ਼ੁਰੂਆਤ ਕੀਤੀ ਜਾਣੀ ਸੀ, ਜਿਸ ਤੋਂ ਪਹਿਲਾਂ ਹੀ ਅੰਮ੍ਰਿਤਪਾਲ ਸਿੰਘ ਦੇ ਮਾਤਾ ਅਤੇ ਕੁਝ ਲੋਕਾਂ ਨੂੰ ਪੁਲਿਸ ਵੱਲੋਂ ਅਰੈਸਟ ਕਰ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ। ਇਸ ਦੇ ਨਾਲ ਨਾਲ ਕੁਝ ਸਿੱਖ ਆਗੂਆਂ ਨੂੰ ਘਰਾਂ ਵਿੱਚ ਬੰਧਕ ਬਣਾਇਆ ਗਿਆ ਜਾਂ ਉਹਨਾਂ ਨੂੰ ਘਰਾਂ ਵਿੱਚ ਪੁਲਿਸ ਨਾਕੇ ਲਗਾ ਦਿੱਤੇ ਗਏ ਨੇ। ਸਾਡੇ ਨਾਲ ਪੁਲਿਸ ਦੇ ਅਧਿਕਾਰੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਮਾਮਲਾ ਹੈਗਾ ਸਾਰਾ? ਅੱਜ ਦਮਦਮਾ ਸਾਹਿਬ ਨੂੰ ਵੀ ਪੁਲਿਸ ਛਾਉਣੀ ਵਿੱਚ ਤਬਦੀਲ ਕੀਤਾ ਹੈਗਾ, ਚੇਤਨਾ ਮਾਰਚ ਨੂੰ ਵੀ ਕਿਤੇ ਨਾ ਕਿਤੇ ਆਰੋਪ ਲੱਗ ਰਹੇ ਨੇ, ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈਗੀ।
ਇਹ ਚੇਤਨਾ ਮਾਰਚ ਦਾ ਤਾਂ ਇੱਥੇ ਤੱਕ ਹੈ ਕਿ ਉਹਨਾਂ ਕੋਲ ਜਦੋਂ ਪਰਮਿਸ਼ਨ ਹੀ ਹੈ ਨਹੀਂ, that cannot be allowed. Second ਚੀਜ਼ ਇਹ ਹੈ ਕਿ ਇੱਥੇ ਡਿਪਲੋਇਮੈਂਟ ਤੇ ਰਹੇਗੀ ਕਿਉਂਕਿ ਵਿਸਾਖੀ ਦਾ ਤਿਉਹਾਰ ਆ ਰਿਹਾ। ਇੱਥੇ ਜਿਹੜੀਆਂ ਸਿਕਿਉਰਿਟੀ ਅਰੇਂਜਮੈਂਟਸ ਹੈਗੀਆਂ, ਟ੍ਰੈਫਿਕ ਅਰੇਂਜਮੈਂਟ ਹੈਗੀਆਂ, ਉਹ ਅਸੀਂ ਪਬਲਿਕ ਦੇ ਇੰਟਰਸਟ ਵਿੱਚ ਕਰਨੀਆਂ ਹੁੰਦੀਆਂ ਹੈਗੀਆਂ, ਤਾਂ ਕੁਝ ਅਬਨੋਰਮਲ ਚੀਜ਼ ਤੇ ਹੈ ਨਹੀਂ ਇੱਥੇ।
ਸਰ, ਚੇਤਨਾ ਮਾਰਚ ਨਾਲ ਸੰਬੰਧਿਤ ਜੋ ਸਿੱਖ ਆਗੂ ਨੇ ਜਾਂ ਕੁਛ ਉਹਨਾਂ ਨੂੰ ਕੋਈ ਰਾਉਂਡ ਅਪ ਵੀ ਕੀਤਾ ਗਿਆ ਜਾਂ ਉਹਨੂੰ ਘਰ ਵਿੱਚ ਉਹਨਾਂ ਨੂੰ ਨਜ਼ਰਬੰਦ ਵੀ ਰੱਖਿਆ ਗਿਆ ਹੈ?
ਹਾਂ, ਕੁਝ ਬੰਦਿਆਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ 'ਚ ਲਿਆ ਗਿਆ ਹੈ ਤਾਂ ਕਿ ਮਾਹੌਲ ਖਰਾਬ ਨਾ ਕਰਨ ਪੰਜਾਬ ਦਾ।
ਕਿ ਤੁਹਾਨੂੰ ਲੱਗਦਾ ਵੀ ਚੇਤਨਾ ਮਾਰਚ ਨਿਕਲਦਾ ਕੋਈ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਸੀ ਜਾਂ ਮਾਹੌਲ ਖਰਾਬ ਕਰ ਸਕਦੇ ਸੀ, ਜਾਂ ਉਹਨੂੰ ਜਿਸ ਤੁਸੀਂ ਕਿਹਾ ਕਿ ਉਹਨਾਂ ਨੇ ਪਰਮਿਸ਼ਨ ਕੋਈ ਅਪਲਾਈ ਨਹੀਂ ਕੀਤੀ ਜਾਂ ਕੀ ਹੈਗਾ ਸੀ?
ਪ੍ਰੀਵੈਂਟਿਵ ਕਸਟਡੀ ਦਾ ਮਤਲਬ ਇਹੀ ਹੁੰਦਾ ਕਿ ਵੀ ਐਂਟੀਸਪੇਟ ਕਿ ਮਾਹੌਲ ਖਰਾਬ ਕਰਨਗੇ, ਕਿਉਂਕਿ this is an individualistic view ਤੇ ਉਹਦੇ ਵਿੱਚ ਕੋਈ ਕਮਿਊਨਿਟੀ ਦਾ ਤਾਂ ਕੋਈ ਲੈਣਾ ਦੇਣਾ ਹੁੰਦਾ ਨਹੀਂ ਹੈਗਾ। ਬਲਕਿ I mean, it is not speaking about a community for that matter, it's a issue related to one individual only. ਤੇ ਉਸ ਕਰਕੇ ਅਸੀਂ ਸਮਝਦੇ ਹਾਂ ਕਿ ਜਿਹੜੀ ਪੰਜਾਬ ਦੀ ਸ਼ਾਂਤੀ ਹੈ, ਇਹਨੂੰ ਬਹਾਲ ਰੱਖਣ ਲਈ ਕੋਈ ਅਗਰ ਪ੍ਰੀਵੈਂਟਿਵ ਐਕਸ਼ਨ ਲੈਣਾ ਪਵੇ ਤਾਂ ਲੈਣਾ ਪੈਂਦਾ ਪੁਲਿਸ ਨੂੰ।
ਕਾਹਨ ਸਿੰਘ ਵਾਲਾ ਨੇ ਪੋਸਟ ਪਾਈ ਹੈ ਫੇਸਬੁੱਕ ਤੇ, ਉਹ ਕਹਿੰਦੇ ਮੈਨੂੰ ਗੁਰਦੁਆਰਾ ਸਾਹਿਬ ਤੋਂ ਅਰੈਸਟ ਕੀਤਾ ਗਿਆ, ਮੈਂ ਗੁਰਦੁਆਰਾ ਸਾਹਿਬ ਦੀ ਸਰਾਂ ਦੇ ਵਿੱਚ ਸੀਗਾ। ਕੀ ਮਾਮਲਾ ਹੈਗਾ ਕਿ ਉਹਨੂੰ ਗੁਰਦੁਆਰਾ ਸਾਹਿਬ ਤੋਂ ਅਰੈਸਟ ਕੀਤਾ ਗਿਆ? ਉਹਨੂੰ ਕਿਉਂ ਅਰੈਸਟ ਕੀਤਾ ਗਿਆ? ਉਹ ਕਹਿੰਦਾ ਮੈਂ ਤਖਤ ਸਾਹਿਬ ਆਇਆ ਸੀ, ਗੁਰਦੁਆਰਾ ਸਾਹਿਬ ਤੋਂ ਪੁਲਿਸ ਜਾਂ ਸਰਕਾਰ ਧੱਕਾ ਕਰ ਰਹੀ ਹੈਗੀ।
ਸਾਡੇ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੁੰਦੇ ਨੇ। ਕਦੀ ਵੀ ਪੰਜਾਬ ਪੁਲਿਸ ਕਿਸੇ ਵੀ ਧਾਰਮਿਕ ਸਥਾਨ ਦੇ ਵਿੱਚ ਅੰਦਰ ਵੜ ਕੇ ਕਦੀ ਕਿਸੇ ਨੂੰ ਅਰੈਸਟ ਨਹੀਂ ਕਰਦੀ। ਬਾਕੀ ਜੇ ਕਾਹਨ ਸਿੰਘ ਵਾਲੇ ਨੂੰ ਫੜਨਾ ਹੁੰਦਾ ਤਾਂ ਸੜਕ ਤੇ ਆਉਂਦੇ ਨੂੰ ਫੜ ਲੈਂਦੇ, ਉਹ ਕਿਹੜਾ ਬਾਈ ਏਅਰ ਆ, ਕਿਤੇ ਵੀ ਫੜ ਸਕਦੇ ਸੀ। ਸਾਡੇ 50 ਨਾਕੇ ਨਾਕੇ ਰਸਤੇ ਦੇ ਵਿੱਚ। ਇਹ ਝੂਠੇ ਇਲਜ਼ਾਮ ਨੇ, ਇਹਨਾਂ ਤੇ ਪਬਲਿਕ ਨੂੰ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਸਰ, ਪਿਛਲੀ ਵਾਰ ਵੀ ਅੰਮ੍ਰਿਤਪਾਲ ਸਿੰਘ ਦਾ ਮਾਮਲਾ ਸੀ, ਉਸ ਕਰਕੇ ਕਾਫੀ ਜ਼ਿਆਦਾ ਸਿਕਿਉਰਿਟੀ ਜਿਹੜੇ ਦਮਦਮਾ ਸਾਹਿਬ ਲਗਾਈ ਗਈ, ਵਿਸਾਖੀ ਦਾ ਤਿਉਹਾਰ ਸੀ। ਇਸ ਵਾਰ ਵੀ ਵਿਸਾਖੀ ਦਾ ਤਿਉਹਾਰ ਹੈਗਾ, ਕਾਫੀ ਜ਼ਿਆਦਾ ਸਿਕਿਉਰਿਟੀ ਲਾਈ ਹੈ, ਕਿਤੇ ਨਾ ਕਿਤੇ ਸੰਗਤਾਂ ਨੂੰ ਮੁਸ਼ਕਿਲ ਆਉਂਦੀ ਹੈ। ਇਸ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ, ਸੌਰੀ, ਦਮਦਮਾ ਸਾਹਿਬ ਦੇ ਜਥੇਦਾਰ ਨੇ ਵੀ ਕਿਹਾ ਹੈਗਾ ਕਿ ਸੰਗਤਾਂ ਨੂੰ ਕੋਈ ਮੁਸ਼ਕਿਲ ਨਾ ਆਵੇ, ਸੰਗਤਾਂ ਆਰਾਮ ਨਾਲ ਆਉਣ। ਕੋਈ ਇਸ ਤਰ੍ਹਾਂ ਵੀ ਕੋਈ ਸੰਗਤਾਂ ਨੂੰ ਵੀ ਮੁਸ਼ਕਿਲ ਆ ਰਹੀ ਹੈਗੀ, ਕੋਈ ਜ਼ਿਆਦਾ ਚੈਕਿੰਗ ਹੋ ਰਹੀ ਹੈ ਜਿਸ ਤਰ੍ਹਾਂ ਕੋਈ?
ਨਹੀਂ, ਅਸੀਂ ਸੰਗਤਾਂ ਦੀਆਂ ਮੁਸ਼ਕਲਾਂ ਸੋਲਵ ਕਰਨ ਲਈ ਤਾਂ ਰਸਤੇ 'ਚ ਖੜ੍ਹੇ ਹਾਂ, ਉਹਨਾਂ ਨੂੰ ਫੈਸਿਲਿਟੇਟ ਕਰਨ ਲਈ ਸਿਕਿਉਰਿਟੀ ਅਰੇਂਜਮੈਂਟ ਤੇ ਜਿਹੜੇ ਟ੍ਰੈਫਿਕ ਦੇ ਅਰੇਂਜਮੈਂਟ ਹੈ, ਉਹਨਾਂ ਸੰਗਤਾਂ ਦੀ ਫੈਸਿਲਿਟੇਸ਼ਨ ਲਈ ਤਾਂ ਹੈ। ਉਹ ਸਾਡਾ ਆਪਣਾ ਕੀ ਪਰਪਸ ਹੈ? ਇਹ ਸਾਡੇ ਭੈਣ ਭਰਾ ਨੇ, ਇੱਥੇ ਮੱਥਾ ਟੇਕਣ ਆਉਂਦੇ ਨੇ, ਮੇਲਾ ਵਿੱਚ ਪਾਰਟੀਸਪੇਟ ਕਰਨ ਆਉਂਦੇ ਨੇ, ਅਸੀਂ ਉਹਨਾਂ ਦੀ ਹੈਲਪ ਲਈ ਤਾਂ ਖੜ੍ਹੇ। ਜਨਰਲ ਪਬਲਿਕ ਨੂੰ ਕੋਈ ਪਰੇਸ਼ਾਨੀ ਨਹੀਂ ਹੈ, ਲੇਕਿਨ ਆ ਕਿਸੇ ਇੰਡੀਵਿਜੂਅਲ ਨੂੰ ਜਾਂ ਕਿਸੇ ਹੋਰ ਨੂੰ ਹੋ ਸਕਦੀ ਹੈ। I mean, they can share with us, we will try to modify. ਅਗਰ ਕਿਸੇ ਨੂੰ ਕੋਈ ਤਕਲੀਫ ਹੈ, ਸਾਨੂੰ ਦੱਸੋ ਜੀ, ਸੋਲਵ ਕਰ ਦਿੰਦੇ ਹਾਂ।
ਵਿਸਾਖੀ ਤੇ ਲੱਖਾਂ ਦੀ ਤਾਦਾਦ ਸੰਗਤਾਂ ਆਉਂਦੀਆਂ ਨੇ, ਦੇਸ਼ ਵਿਦੇਸ਼ ਤੋਂ ਆਉਂਦੀਆਂ ਨੇ। ਉਹ ਕਿਤੇ ਨਾ ਕਿਤੇ ਜਿਵੇਂ ਪੁਲਿਸ ਕਾਫੀ ਜ਼ਿਆਦਾ ਲੱਗੀ ਹੈ, ਉਹਨਾਂ ਮਨ 'ਚ ਡਰ ਭੈ ਹੋ ਜਾਂਦਾ ਹੈਗਾ। ਕੀ ਮੈਸੇਜ ਦੇਣਾ ਚਾਹੋਗੇ ਸੰਗਤ ਨੂੰ ਜੋ ਦੇਸ਼ਾਂ ਵਿਦੇਸ਼ਾਂ ਤੋਂ ਵਿਸਾਖੀ ਦੇ ਤਿਉਹਾਰ ਤੇ ਆਉਣਾ ਚਾਹੁੰਦੇ ਆ ਜਾਂ ਆਉਣਗੇ ਜੀ?
ਮੈਂ ਤਾਂ ਸਮਝਦਾ ਕਿ ਜ਼ਿਆਦਾ ਫੋਰਸ ਲੱਗਣ ਨਾਲ ਤਾਂ ਲੋਕਾਂ ਦੇ ਵਿੱਚ ਭਰੋਸਾ ਵਧਣਾ ਚਾਹੀਦਾ ਕਿ ਪੁਲਿਸ ਸਾਡੀ ਪ੍ਰੋਟੈਕਸ਼ਨ ਲਈ ਉੱਥੇ ਖੜ੍ਹੀ ਆ। ਜੇ ਇੱਥੇ ਬਿਲਕੁਲ ਹੀ ਪੁਲਿਸ ਨਾ ਲੱਗੀ ਹੋਵੇ, ਕੀ ਲੋਕ ਜ਼ਿਆਦਾ ਸਿਕਿਉਰ ਫੀਲ ਕਰਨਗੇ? ਸੋ ਸਾਡੀ ਪ੍ਰੈਜ਼ੈਂਸ ਦੇ ਵਿੱਚ ਤਾਂ ਲੋਕਾਂ ਨੂੰ ਇਹ ਫੀਲ ਕਰਨਾ ਚਾਹੀਦਾ ਕਿ ਸਾਡੀ ਸਿਕਿਉਰਿਟੀ ਵਧੀ ਹੋਵੇ, we are more safe, rather it's the other way round. So ਇਹ ਜਿਹੜੇ ਪਰਸੈਪਸ਼ਨ ਬਣਾਈ ਜਾ ਰਹੀ ਹੈ ਕਿ ਪੁਲਿਸ ਜ਼ਿਆਦਾ ਹੈ, ਲੋਕਾਂ ਨੂੰ ਤੰਗ ਕਰਦੀ, ਫਲਾਣਾ, ਇਹ ਇਹਦਾ ਕੋਈ ਬੇਸਲੈਸ ਐਲੀਗੇਸ਼ਨ ਹੈ। They have, I mean, vested motive in that. Otherwise police ਕਦੀ ਲੋਕਾਂ ਨੂੰ ਤੰਗ ਥੋੜ੍ਹੀ ਕਰਦੀ ਆ। ਅਸੀਂ ਤਾਂ ਇਹਨਾਂ ਦੇ, we are public servants, we rather support them, facilitate them.
ਬਿਲਕੁਲ, ਇਹ ਸਨ ਪੁਲਿਸ ਅਧਿਕਾਰੀ ਜਿਨ੍ਹਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੋ ਪੁਲਿਸ ਤਾਇਨਾਤ ਕੀਤੀ ਗਈ ਹੈ, ਲੋਕਾਂ ਦੀ ਸੁਰੱਖਿਆ ਲਈ ਤਾਇਨਾਤ ਕੀਤੀ ਹੈ ਤੇ ਵਿਸਾਖੀ ਤੇ ਇਹਨਾਂ ਨੇ ਆਉਣ ਦਾ ਉਹਨਾਂ ਨੂੰ ਸੱਦਾ ਵੀ ਦਿੱਤਾ ਤਾਂ ਜੋ ਲੋਕ ਸੁਰੱਖਿਅਤ ਆਉਣ ਤੇ ਸੁਰੱਖਿਅਤ ਤਖਤ ਸਾਹਿਬ ਨਤਮਸਤਕ ਹੋਣ। ਮਨੀਸ਼ ਗਰਗ, PTC news, Damdama Sahib, Bathinda.